ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਦਹੀਂ ਤੇ ਲਾਲ ਮਿਰਚ ਦੀ ਸਬਜ਼ੀ। ਦੇਖੋ ਜੀ, ਲਾਲ ਮਿਰਚ ਦੀ ਜਗ੍ਹਾ ਤੁਸੀਂ ਹਰੀ ਮਿਰਚ ਵੀ ਲੈ ਸਕਦੇ ਹੋ। ਆਪਾਂ ਲਿੱਤੀ ਹੈ ਜੀ ਲਾਲ ਮਿਰਚ। ਇਹ ਦੇਖੋ ਜੀ, ਸੁੱਕੀਆਂ ਹੋਈਆਂ ਮਿਰਚਾਂ ਨਹੀਂ ਹੈ, ਇਹ ਗਿੱਲੀ ਮਿਰਚ ਹੈ, ਪਰ ਹੈਗੀ ਲਾਲ ਹੈ। ਆਹ ਦੇਖੋ, ਹੁਣ ਆਪਾਂ ਇਹਦੀ ਸਬਜ਼ੀ ਤਿਆਰ ਕਰਦੇ ਹਾਂ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ। 2 ਚਮਚ ਆਪਾਂ ਛੋਟੇ ਜਿਹੜੇ ਖਾਣਾ ਖਾਣ ਵਾਲੇ ਹੁੰਦੇ ਆ, ਉਹ ਵਾਲੇ 2 ਚਮਚ ਆਪਾਂ ਤੇਲ ਦੇ ਪਾਏ ਆ। ਇਹ ਸਰੋਂ ਦਾ ਤੇਲ ਪਾਇਆ। ਤੇਲ ਚੰਗੀ ਤਰ੍ਹਾਂ ਆਪਣਾ ਕਲਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ 1 ਚਮਚ ਆਪਾਂ ਜੀਰੇ ਦਾ ਪਾਵਾਂਗੇ। ਅੱਧਾ ਚਮਚ ਆਪਾਂ ਸੌਂਫ ਪਾਈ ਹੈ। ਅੱਧਾ ਚਮਚ ਆਪਾਂ ਕਲੌਂਜੀ ਪਾਵਾਂਗੇ। ਹੁਣ ਪਾਵਾਂਗੇ ਇਹਦੇ ਵਿੱਚ 1 ਚਮਚ ਆਪਾਂ ਸੁੱਕਾ ਧਨੀਆ। ਇਹ ਹੱਥ ਨਾਲ ਇਸ ਤਰ੍ਹਾਂ ਆਪਾਂ ਮੈਸ਼ ਕਰਕੇ ਪਾ ਦਾਂਗੇ, ਦਰਦਰਾ ਜਿਹਾ ਹੋ ਜਾਏਗਾ। ਆਹ ਦੇਖੋ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 2 ਚੁਟਕੀ ਆਪਾਂ ਹਿੰਗ ਦੀ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ ਇਸ ਤਰ੍ਹਾਂ ਹਿਲਾ ਕੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਸਣ। ਆਹ ਦੇਖੋ ਜੀ, ਆਹ ਲਿੱਤਾ ਜੀ ਆਪਾਂ ਲਸਣ, 8-10 ਕਲੀਆਂ ਆਪਾਂ ਲਸਣ ਦੀਆਂ ਲਿੱਤੀਆਂ। ਦੇਖੋ ਜੀ, ਇਹ ਲਸਣ ਨੂੰ ਆਪਾਂ ਵੈਸੇ ਵੀ ਆਪਾਂ ਪਾ ਸਕਦੇ ਸੀ ਛਿੱਲ ਕੇ, ਆਪਾਂ ਛੋਟਾ ਛੋਟਾ ਆਪਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਸੀ, ਪਰ ਬੱਚੇ ਪਸੰਦ ਨਹੀਂ ਕਰਦੇ, ਇਸ ਕਰਕੇ ਆਪਾਂ ਲਸਣ ਨੂੰ ਆਪਾਂ ਪੀਸ ਲਿੱਤਾ, ਆਪਾਂ ਪੀਸ ਕੇ ਪਾਇਆ ਲਸਣ। ਹੁਣ ਆਪਾਂ ਲਸਣ ਨੂੰ ਮਿਕਸ ਕਰ ਦਿੰਦੇ ਹਾਂ, ਨਾਲ ਆਪਾਂ ਭੁੰਨ ਲੈਂਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ, ਗੈਸ ਆਪਾਂ ਤੇਜ਼ ਨਹੀਂ ਰੱਖਾਂਗੇ। ਆਹ ਦੇਖੋ ਜੀ, ਲਸਣ ਆਪਣਾ ਭੁੱਜ ਚੁੱਕਾ ਹੈ, ਮਸਾਲੇ ਵੀ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਸੀ, ਇਹਨਾਂ ਨੂੰ ਆਪਾਂ ਧੋ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ ਸੀ ਮਿਰਚਾਂ ਨੂੰ। ਵਾਸ਼ ਕਰਕੇ ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਕੀਤੀ ਹੈ। ਆਹ ਦੇਖੋ, ਇਹ ਆਪਾਂ 50 ਗ੍ਰਾਮ ਆਪਾਂ ਲਾਲ ਮਿਰਚ ਲਿੱਤੀ ਸੀ। ਆਹ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਿੰਦੇ ਹਾਂ। ਹਿਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਪਲੇਟ ਨਾਲ ਢੱਕ ਦਿੰਦੇ ਹਾਂ। ਗੈਸ ਬਿਲਕੁਲ ਸਲੋ ਹੈ। ਉਨੀ ਦੇਰ ਆਪਾਂ ਦਹੀਂ ਤਿਆਰ ਕਰਦੇ ਹਾਂ ਵਿੱਚ ਮਸਾਲੇ ਪਾ ਕੇ।
ਆਹ ਦੇਖੋ ਜੀ, ਆਪਾਂ ਲਿੱਤਾ ਜੀ ਦਹੀਂ। ਦਹੀਂ ਦੇਖੋ ਜੀ, ਖੱਟਾ ਨਹੀਂ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਇਹ ਠੰਡਾ ਹੋਣਾ ਚਾਹੀਦਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਨਮਕ। ਅੱਧਾ ਚਮਚ ਆਪਾਂ ਨਮਕ ਦਾ ਪਾਇਆ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਲ ਮਿਰਚ। ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ। ਇਹ ਵੀ ਆਪਾਂ ਅੱਧਾ ਚਮਚ ਪਾਇਆ ਧਨੀਆ ਪਾਊਡਰ ਦਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸੁੱਕਾ ਧਨੀਆ, ਜਿਹੜਾ ਆਪਾਂ ਸੁਕਾ ਕੇ ਰੱਖਿਆ ਹੈ। ਆਹ ਦੇਖੋ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਮਸਾਲਿਆਂ ਨੂੰ ਦਹੀਂ ਦੇ ਅੰਦਰ। ਆਹ ਦੇਖੋ ਜੀ, ਦਹੀਂ ਦੇ ਅੰਦਰ ਆਪਾਂ ਮਸਾਲੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿੱਤੇ ਆ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਦਾ ਦਹੀਂ ਆਪਣਾ ਬਣ ਗਿਆ। ਨਾਲ ਦੀ ਨਾਲ ਫੈਂਟਿਆ ਵੀ ਗਿਆ ਦਹੀਂ ਆਪਣਾ। ਹੁਣ ਆਪਾਂ ਇਹਨੂੰ ਪਾਉਂਦੇ ਹਾਂ ਮਿਰਚਾਂ ਦੇ ਅੰਦਰ। ਆਹ ਦੇਖੋ, ਮਿਰਚਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਇਆ, ਬਸ 2 ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਸੇਕ ਲਵਾਇਆ। ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਦਾਂਗੇ। ਦਹੀਂ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ। ਦੇਖੋ ਜੀ, ਮਿੱਸੀ ਰੋਟੀ ਹੋਵੇ ਜਾਂ ਪੂੜੀਆਂ ਹੋਣ, ਉਹਦੇ ਨਾਲ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਸਬਜ਼ੀ। ਇਹਦੀ ਜਗ੍ਹਾ ਤੇ ਆਪਾਂ ਹਰੀ ਮਿਰਚ ਵੀ ਆਪਾਂ ਪਾ ਸਕਦੇ ਹਾਂ, ਜ਼ਰੂਰੀ ਨਹੀਂ ਹੈ ਲਾਲ ਮਿਰਚ ਹੀ ਪਾਣੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਕਿਉਂਕਿ ਦਹੀਂ ਦੇ ਫੁੱਟ ਨਹੀਂ ਬਣਨੇ ਚਾਹੀਦੇ। ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ ਉਬਾਲੇ ਆਉਣ ਤੱਕ। ਆਹ ਦੇਖੋ ਜੀ, ਜਿਹਦੇ ਵਿੱਚ ਆਪਾਂ ਦਹੀਂ ਘੋਲਿਆ ਸੀ, ਆਹ ਦੇਖੋ, ਦਹੀਂ ਦੇ ਵਿੱਚ ਆਪਾਂ ਮਸਾਲੇ ਘੋਲੇ ਸੀ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਿਆ। ਆਹ ਦੇਖੋ ਜੀ, ਪਾਣੀ ਪਾ ਕੇ ਇਸ ਤਰ੍ਹਾਂ ਆਪਾਂ ਹਿਲਾ ਕੇ ਉਹਨੂੰ ਵੀ ਆਪਾਂ ਵਿੱਚ ਪਾਤਾ। ਹਾਂ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਆਹ ਦੇਖੋ ਜੀ, ਲਾਲ ਮਿਰਚ ਤੇ ਦਹੀਂ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਅਸੀਂ ਨਾਲ ਪੂੜੀਆਂ ਤਿਆਰ ਕੀਤੀਆਂ। ਆਹ ਦੇਖੋ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਦੇਖੋ ਜੀ, ਕੌੜੀ ਨਹੀਂ ਹੈਗੀ ਮਿਰਚ, ਇਹ ਮਿੱਠੀ ਹੈ ਮਿਰਚ। ਆਹ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਣਦੀ ਵੀ ਬਹੁਤ ਸੌਖੇ ਤਰੀਕੇ ਨਾਲ, ਬਣਦੀ ਵੀ ਜਲਦੀ ਹੈ। ਜਿੱਦਾਂ ਆਪਾਂ ਸਵੇਰ ਦਾ ਨਾਸ਼ਤਾ ਬਣਾਉਣਾ ਹੋਵੇ, ਨਾਲ ਆਪਾਂ ਬਣਾ ਸਕਦੇ ਹਾਂ ਇਹਨੂੰ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ।